ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਆਪਾਂ ਮਾਂਹ ਦੀ ਦਾਲ ਦੇ ਦਹੀਂ ਭੱਲੇ ਬਣਾਵਾਂਗੇ। ਇਸ ਤਰ੍ਹਾਂ ਮਾਂਹ ਦੀ ਦਾਲ ਲੈ ਕੇ ਮੈਂ ਤੇ ਰਾਤ ਜਿਹੜੀ ਦਾਲ ਭਿਉਂਤੀ ਸੀ ਇਸ ਤਰ੍ਹਾਂ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ। ਜਿਹੜਾ ਇਹਦਾ ਕਾਲਾ ਛਿਲਕਾ ਇਸ ਤਰ੍ਹਾਂ ਧੋਣ ਨਾਲ ਹੀ ਉਤਰ ਜੂਗਾ। ਪਹਿਲਾਂ ਮੈਂ ਇਸ ਨੂੰ ਚੰਗੀ ਤਰ੍ਹਾਂ ਧੋ ਲੈਣੀ ਆ। ਲਓ ਜੀ, ਹੁਣ ਇਸ ਤਰ੍ਹਾਂ ਮੈਂ ਦਾਲ ਧੋ ਲਈ ਤੇ ਹੁਣ ਆਪਾਂ ਇਹਨੂੰ ਮਿਕਸਚਰ ਰਾਹੀਂ ਜਿਹੜਾ ਉਹ ਪੀਸ ਲਵਾਂਗੇ। ਇਸ ਤਰ੍ਹਾਂ ਥੋੜਾ ਥੋੜਾ ਪਾ ਕੇ ਇਸ 'ਚ, ਤੇ ਪਹਿਲਾਂ ਮੈਂ ਇਸ ਨੂੰ ਪੀਸ ਲੈਣੀ ਆ। ਜਦੋਂ ਆਪਾਂ ਇਸ ਨੂੰ ਪੀਸਣਾ ਇਸ ਤਰ੍ਹਾਂ, ਤਾਂ ਦਾਲ ਆਪਾਂ ਇਸ ਤਰ੍ਹਾਂ ਮਿਕਸਚਰ 'ਚ ਪਾ ਕੇ ਵਿੱਚ ਥੋੜਾ ਜਿਹਾ ਪਾਣੀ ਪਾ ਲੈਣਾ ਇਸ ਤਰ੍ਹਾਂ, ਥੋੜਾ ਜਿਹਾ ਇੰਨਾ ਇੰਨਾ ਪਾਣੀ ਪਾ ਕੇ ਆਪਾਂ ਇਹਨੂੰ ਪੀਸੀ ਜਾਣਾ। ਹੁਣ ਇਸ ਤਰ੍ਹਾਂ ਰਗੜ ਕੇ ਨਾ ਇਹਦੇ ਵਿੱਚ ਥੋੜਾ ਜਿਹਾ ਲੂਣ, ਸਵਾਦ ਅਨੁਸਾਰ ਥੋੜਾ ਜਿਹਾ ਲੂਣ ਇਸ ਤਰ੍ਹਾਂ, ਤੇ ਥੋੜੀ ਜਿਹੀ ਲਾਲ ਮਿਰਚ। ਜੇਕਰ ਤੁਸੀਂ ਲਾਲ ਮਿਰਚ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਜੇਕਰ ਨਹੀਂ ਪਾਉਣੀ ਤਾਂ ਤੁਹਾਡੀ ਮਰਜ਼ੀ ਹੈ। ਤਾਂ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲਓ ਜੀ, ਹੁਣ ਕੜਾਹੀ ਵਿੱਚ ਤੇਲ ਪਾਇਆ ਸੀ ਮੈਂ, ਤਾਂ ਤੇਲ ਜਿਹੜਾ ਆਪਣਾ ਕਲਕ ਗਿਆ। ਹੁਣ ਆਪਾਂ ਛੋਟੇ ਛੋਟੇ ਇਸ ਤਰ੍ਹਾਂ ਪੀਸ ਬਣਾ ਕੇ ਇਹਦੇ ਤੇ ਕੜਾਹੀ 'ਚ ਛੱਡੀ ਜਾਵਾਂਗੇ ਇਸ ਤਰ੍ਹਾਂ। ਤੇ ਜਿੰਨੇ ਕੁ ਆਪਣੇ ਤੇਲ 'ਚ ਪੈਂਦੇ ਹੋਣਗੇ ਆਪਾਂ ਓਨੇ ਕੁ ਪਾ ਲੈਣੇ। ਦੋ ਤਿੰਨ ਵਾਰ ਕਰਕੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਣੇ ਜਿਹੜੇ ਭੱਲੇ ਆ ਤਿਆਰ ਹੋ ਗਏ। ਤਾਂ ਹੁਣ ਇਹਨਾਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ ਤੇ ਫਿਰ ਜਿਹੜੇ ਦੂਸਰੇ ਆਪਾਂ ਉਹਨਾਂ ਨੂੰ ਵੀ ਉਸੇ ਤਰ੍ਹਾਂ ਛੋਟੇ ਛੋਟੇ ਪੀਸ ਕਰਕੇ ਆਪਾਂ ਕੜਾਹੀ ਵਿੱਚ ਛੱਡ ਲਾਂਗੇ।
ਇਸੇ ਤਰ੍ਹਾਂ ਕਰਕੇ ਮੈਂ ਜਿਹੜੇ ਸਾਰੇ ਇਸ ਤਰ੍ਹਾਂ ਦਹੀਂ ਭੱਲੇ ਆਪਣੇ ਕੱਢ ਲੈਣੀ ਆ। ਲਓ ਜੀ, ਜਦੋਂ ਹੁਣ ਆਪਾਂ ਇਸ ਤਰ੍ਹਾਂ ਦਹੀਂ ਭੱਲੇ ਆਪਣੇ ਜਿਹੜੇ ਕੱਢ ਲਏ ਤਾਂ ਆਪਾਂ ਇਹਨਾਂ ਨੂੰ ਦੋ ਤਿੰਨ ਮਿੰਟ ਵਾਸਤੇ ਤਾਜ਼ੇ ਪਾਣੀ ਵਿੱਚ ਰੱਖ ਦੇਣਾ। ਇਸ ਤਰ੍ਹਾਂ ਤਾਜ਼ੇ ਪਾਣੀ ਵਿੱਚ ਪਾ ਦੇਣੀ ਹੈ ਤੇ ਦੋ ਤਿੰਨ ਮਿੰਟ ਵਾਸਤੇ ਇਹਨਾਂ ਨੂੰ ਪੈ ਰਹਿਣ ਦੇਣਾ। ਲਓ ਜੀ, ਦਹੀਂ ਭੱਲੇ ਹੁਣ ਆਪਣੇ ਹੋ ਗਏ ਆ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਪਾਵਾਂਗੇ ਪਲੇਟ 'ਚ। ਇਸ ਤਰ੍ਹਾਂ ਬਹੁਤ ਹੀ ਸੋਹਣੇ ਜਿਹੜੇ ਬਣ ਕੇ ਨਰਮ ਦਹੀਂ ਭੱਲੇ ਆਪਣੇ ਤਿਆਰ ਹੋ ਗਏ। ਹੁਣ ਆਪਾਂ ਇਹਨਾਂ ਨੂੰ ਪਾਵਾਂਗੇ ਪਲੇਟ 'ਚ ਇਸ ਤਰ੍ਹਾਂ। ਜਿੰਨੇ ਕੁ ਆਪਾਂ ਖਾਣੇ ਹੋਣਗੇ ਉਨੇ ਕੁ ਆਪਾਂ ਪਲੇਟ 'ਚ ਪਾ ਲੈਣੇ ਇਸ ਤਰ੍ਹਾਂ। ਹੁਣ ਇਹਨਾਂ ਉੱਪਰ ਪਾਵਾਂਗੇ ਆਪਾਂ ਦਹੀਂ। ਫਿਰ ਪਾਵਾਂਗੇ ਆਪਾਂ ਥੋੜਾ ਜਿਹਾ ਲੂਣ, ਥੋੜੀ ਜਿਹੀ ਲਾਲ ਮਿਰਚ ਪਾਵਾਂਗੇ ਆਪਾਂ। ਆਪਾਂ ਕਾਲੀ ਮਿਰਚ ਵੀ ਪਾ ਸਕਦੇ ਹਾਂ। ਤੇ ਫਿਰ ਪਾਵਾਂਗੇ ਆਪਾਂ ਭੁੰਨਿਆ ਹੋਇਆ ਜੀਰਾ ਥੋੜਾ ਜਿਹਾ ਇਸ ਤਰ੍ਹਾਂ। ਤੇ ਹੁਣ ਉੱਪਰ ਆਪਾਂ ਪਾਵਾਂਗੇ ਇਹਦੇ ਸੌਸ। ਲਓ ਜੀ, ਦਹੀਂ ਭੱਲੇ ਆਪਣੀ ਤਿਆਰ ਹੈ ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਦੇ ਜਿਹੜੇ ਬਣਦੇ ਆ। ਧੰਨਵਾਦ।